ਤੇ ਸਾਡਾ ਯੂਥ ਬੈਠਾ ਹੈ, ਉਹਦੇ ਕੋਲੇ ਜੌਬ ਨਹੀਂ ਹੈ, ਫਿਰ ਉਹ ਕੀ ਕਰਦਾ ਹੈ? ਉਹ ਫਿਰ ਬਾਹਰ ਚਲਾ ਜਾਂਦਾ ਵੀ ਚੱਲ ਉੱਥੇ ਕੁਝ ਬਣ ਜੂ। ਉੱਥੇ 10-15 ਸਾਲਾਂ ਜਿਹੜੀ ਉਹ ਜਨਰੇਸ਼ਨ ਜਾਂਦੀ, ਉਹ ਧੱਕੇ ਧੁੱਕੇ ਖਾ ਕੇ ਵਿਚਾਰੇ ਮਿਹਨਤ ਕਰ ਲੈਂਦੇ ਆ ਆਪਦੀ। ਸੋ ਪੰਜਾਬ ਦੀਆਂ ਇਹ ਪ੍ਰੋਬਲਮਸ ਨੇ, ਪੰਜਾਬ ਦੇ ਪਾਣੀ ਪੰਜਾਬ ਦਾ ਮਸਲਾ ਆ, ਚੰਡੀਗੜ੍ਹ ਸਾਡਾ ਮਸਲਾ ਹੈ। ਚੰਡੀਗੜ੍ਹ ਪੰਜਾਬ ਦਾ ਹੈ, ਹਰਿਆਣੇ ਦਾ ਨਹੀਂ ਹੈਗਾ। ਦੁਬਾਰਾ ਕਹਿ ਦਿੰਨਾ, ਚੰਡੀਗੜ੍ਹ ਪੰਜਾਬ ਦਾ ਹੈ, ਸਾਡਾ ਹੈ। ਸਾਡੀ ਧਰਤੀ, ਸਾਡੇ ਲੋਕ ਪੁਆਧ ਦੇ ਉੱਜੜੇ ਹੈ।
ਜੀ।
ਇਹ ਤਾਂ ਚੰਡੀਗੜ੍ਹ ਵਸਿਆ ਹੈ। ਇੱਥੇ ਨੌਕਰੀਆਂ ਕਿਹਨੂੰ ਦੇਤੀਆਂ? ਬਾਹਰਲਿਆਂ ਨੂੰ। ਚੰਡੀਗੜ੍ਹ ਦੇ ਵਿੱਚ ਅੱਜ ਵਿਤਕਰੇ ਨੇ ਨਾ।
ਬਿਲਕੁਲ, ਸਾਡੇ ਨਾਲ ਵੀ ਹੋਇਆ।
ਫਿਰ ਅਫਸਰ ਨਹੀਂ ਲੱਗਦੇ ਤੁਹਾਡੇ? ਆ ਹੁਣ ਜਾ ਕੇ ਕੱਲ੍ਹ ਮੈਂ ਪੜ੍ਹਿਆ ਵੀ ਪੰਜਾਬੀ 'ਚ ਲਿਖਣਗੇ ਪੁਲਿਸ ਦੇ ਉਹ। ਤੁਸੀਂ ਦੇਖੋ, ਇਸ ਪਿੱਛੇ ਤਾਂ ਤੁਹਾਨੂੰ ਲੜਨਾ ਪੈ ਰਿਹਾ, ਬੇਸਿਕਸ ਪਿੱਛੇ ਤਾਂ ਤੁਸੀਂ ਲੜੀ ਜਾਂਦੇ ਹੋ, ਗੁਰਬਾਣੀ ਪਿੱਛੇ ਵੀ ਆਲ ਇੰਡੀਆ ਰੇਡੀਓ ਤੇ ਪੂਰੇ ਇੰਡੀਆ 'ਚ ਫ੍ਰੀ ਗੁਰਬਾਣੀ ਚੱਲੇ, ਅੱਜ ਤੱਕ ਤੁਸੀਂ ਇਸ ਮਸਲੇ ਪਿੱਛੇ ਲੜੀ ਜਾਂਦੇ ਹੋ ਬੈਠੇ। ਇਹ ਸਾਡੇ ਮਸਲੇ ਨੇ, ਇਸ਼ੂਜ਼ ਨੇ। ਇੰਡਸਟਰੀ ਆਵੇ ਸਾਡੇ ਇੱਥੇ, ਜੇ ਇੰਡਸਟਰੀ ਨਹੀਂ ਆ ਰਹੀ ਤਾਂ ਐਗਰੋ ਬੇਸਡ ਇੰਡਸਟਰੀ ਆ ਜੇ। ਜੇ ਦੂਜੀ ਇੰਡਸਟਰੀ ਨਹੀਂ ਆ ਰਹੀ ਤਾਂ ਘੱਟੋ ਘੱਟ ਜੋ ਅਸੀਂ ਪੈਦਾ ਕਰ ਰਹੇ, ਸਾਡੇ ਫਸਲਾਂ ਦੇ ਮੁੱਲ ਮਿਲਣ ਸਾਨੂੰ। MSP ਦੀ ਲੜਾਈ ਹੈ। ਮੈਂ ਇਹ ਹੈਰਾਨ ਹੁੰਨਾ, ਇਹਨੂੰ ਵੀ ਧਰਮ ਦੀ ਲੜਾਈ ਬਣਾਤਾ।
MSP ਦੀ।
ਬਿਲਕੁਲ, ਖੇਤੀ ਦੀ ਲੜਾਈ ਨੂੰ ਧਰਮ ਦੀ ਲੜਾਈ ਬਣਾਤਾ। ਨਹੀਂ ਹੈ, ਅਨਾਜ ਤੁਸੀਂ ਵੀ ਖਾਣਾ ਹੈ। ਜੋ ਪੈਦਾ ਕਰ ਰਿਹਾ, ਜੇ ਉਹ ਜਿਉਂਦਾ ਰਹੂਗਾ, ਅਨਾਜ ਪੈਦਾ ਕਰਦਾ ਰਹੂਗਾ, ਤਾਂ ਉਹ ਤੁਹਾਡੇ ਵਾਸਤੇ ਹੀ ਹੈ। ਸੋ ਇਹ ਮੈਂ ਬਹੁਤ ਸਾਰੇ, ਤੁਸੀਂ ਜਦੋਂ ਸਵਾਲ ਕੀਤਾ ਨਾ, ਇਹ ਬਹੁਤ ਵੱਡਾ ਵਿਸ਼ਾ ਹੈ, ਇਹਦੇ ਤੇ ਬਹੁਤ ਬਹੁਤ ਲੰਬਾ ਸਮਾਂ ਗੱਲ ਹੋ ਸਕਦੀ।
ਜੀ, ਜੀ, ਜਿੱਦਾਂ ਤੁਸੀਂ ਜੌਬਸ ਦੀ ਗੱਲ ਕੀਤੀ, ਮੇਰੇ ਉਹਦੇ ਦਿਮਾਗ 'ਚ ਆਇਆ ਸੀ, ਮੈਂ ਤੁਹਾਨੂੰ ਰੋਕਿਆ ਨਹੀਂ, ਕਿ ਇੱਥੇ ਜੋਬ ਹੈ ਨਹੀਂ ਤੇ ਆਪਣਾ ਯੂਥ ਕੈਨੇਡਾ, ਬਾਹਰ ਆਸਟ੍ਰੇਲੀਆ, ਹੋਰ ਕੰਟਰੀ ਜਾ ਰਿਹਾ। ਪਰ ਜਿਹੜੇ ਪ੍ਰਵਾਸੀ ਨੇ, ਉਹ ਉਰੇ ਆ ਕੇ ਦੇਖੋ ਕਾਮਯਾਬ ਹੋ ਰਹੇ ਨੇ, ਜੋਬ ਵੀ ਕਰ ਰਹੇ ਨੇ, ਬਿਜ਼ਨਸ ਵੀ ਕਰ ਰਹੇ ਨੇ। ਅੱਜ ਜ਼ੀਰਕਪੁਰ, ਡੇਰਾਬੱਸੀ, ਮੋਹਾਲੀ, ਖਰੜ, ਸਾਰਾ ਪ੍ਰਵਾਸੀਆਂ ਨੇ ਫਲੈਟ, ਕੋਠੀਆਂ, ਬਿਜ਼ਨਸ, ਸਾਰਾ ਕੁਝ, ਢਾਬੇ ਤੱਕ ਸਭ ਕੁਝ ਉਹਨਾਂ ਕੋਲ ਆ। ਫਿਰ ਉਹ ਕਿੱਦਾਂ ਕਰਦੇ ਨੇ?
ਦੇਖੋ, ਪਹਿਲੀ ਜਨਰੇਸ਼ਨ ਕਿਸੇ ਦੀ ਆ ਕੇ ਕੋਈ ਰੇਅਰ ਹੁੰਦਾ ਹੈ।
ਜੀ।
ਇਹਨੂੰ ਵੀ ਸਮਝਣਾ ਪਊਗਾ। ਇਹੀ ਸਵਾਲ ਜੇ ਮੈਂ ਕਰਾਂ ਵੀ ਜਿਹੜੇ ਆਸਟ੍ਰੇਲੀਆ ਦੇ ਵਿੱਚ 5-5 ਹਜ਼ਾਰ, 10-10 ਹਜ਼ਾਰ ਕਿੱਲੇ ਦੀ ਖੇਤੀ ਸਿੱਖ ਕਰੀ ਜਾਂਦੇ ਜਾ ਕੇ ਜਾਂ ਪੰਜਾਬੀ ਕਰੀ ਜਾਂਦੇ ਵੀਰ, ਉਹ ਕਿਵੇਂ ਕਰੀ ਜਾਂਦੇ ਆ? ਉਹ ਫਿਰ ਆਸਟ੍ਰੇਲੀਅਨ ਪੁੱਛਣ ਵੀ ਇਹ ਕਿਵੇਂ, ਸਾਡਾ ਤਾਂ ਬਈ ਇੱਥੇ 20,000 ਏਕੜ ਦਾ ਲੈਂਡ ਬਣੇ ਨਹੀਂ, ਇਹਨਾਂ ਦਾ ਕਿਵੇਂ ਬਣ ਗਿਆ? ਪਹਿਲੀ ਗੱਲ ਤਾਂ ਇਹ ਹੈ ਕਿ ਤੁਹਾਨੂੰ ਰੇਅਰ ਐਗਜ਼ਾਮਪਲਸ ਤਾਂ ਮਿਲਣਗੀਆਂ।
ਜੀ।
ਜਿਹੜਾ ਪ੍ਰਵਾਸ ਕਰਕੇ ਆਇਆ ਹੈ, ਜੇ 1000 ਬੰਦਾ ਆਇਆ, ਵਿੱਚੋਂ 50 ਬੰਦੇ ਤਾਂ ਹੋਣਗੇ ਨਾ ਜਿਹੜੇ ਫਾਈਨੈਂਸ਼ੀਅਲੀ ਬਹੁਤ ਰਾਈਜ਼ ਕਰਨਗੇ। ਤੁਹਾਡਾ ਤੇ ਉਹਨਾਂ ਦਾ ਲਿਵਿੰਗ ਸਟੈਂਡਰਡ 'ਚ ਬਹੁਤ ਵੱਡਾ ਫਰਕ ਹੈ। ਉਹ ਕੱਚੇ ਘਰਾਂ 'ਚ ਅੱਜ ਵੀ ਰਹਿ ਕੇ ਗੁਜ਼ਾਰਾ ਕਰ ਲੈਂਦੇ, ਉਹ ਇੱਕ ਕਮਰੇ 'ਚ 18 ਬੰਦੇ ਸੌਂ ਸਕਦੇ, ਤੁਸੀਂ ਨਹੀਂ ਸੌਂ ਸਕਦੇ, ਤੁਹਾਡੇ ਸੁਭਾਅ 'ਚ ਨਹੀਂ ਹੈਗਾ। ਤੁਹਾਡੇ ਪਰਿਵਾਰਾਂ ਦੇ ਵਿੱਚ ਫਾਈਨੈਂਸ਼ੀਅਲੀ ਜੇ ਗੁਰਬਤ ਵੀ ਰਹੀ ਹੋਵੇ ਪਿੰਡਾਂ ਦੇ ਵਿੱਚ, ਤਾਂ ਵੀ ਜੇ ਅੱਠ ਜੀਅ ਹੈ ਤਾਂ ਅੱਠ ਮੰਜਿਆਂ ਤੇ ਹੀ ਪੈਂਦੇ ਹੋ ਤੁਸੀਂ।
ਜੀ, ਬਿਲਕੁਲ।
ਭਾਵੇਂ ਉਹ ਬਾਹਰ ਪਾ ਲਓ ਗਲੀ 'ਚ। ਤਾਂ ਤੁਹਾਡੇ ਸੁਭਾਅ 'ਚ ਤੇ ਉਹਨਾਂ ਦੇ ਸੁਭਾਅ 'ਚ ਪਹਿਲੀ ਗੱਲ ਫਰਕ ਹੈ। ਦੂਜੀ ਗੱਲ ਇਹ ਹੈ ਕਿ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਚੰਡੀਗੜ੍ਹ ਦੇ ਆਸ-ਪਾਸ, ਉਹਨਾਂ ਦੀ ਦੂਜੀ ਜਾਂ ਤੀਜੀ ਜਨਰੇਸ਼ਨ ਹੋ ਗਈ ਹੋਣੀ ਹੈ। ਮੈਂ ਦਾਅਵੇ ਨਾਲ ਤਾਂ ਨਹੀਂ ਕਹਿ ਰਿਹਾ ਕਿ ਸਾਰੇ ਉੱਦਾਂ ਨੇ। ਜਿਹੜੇ ਬਹੁਤ ਵੱਡੇ ਨੇ ਨਾ, ਜਿਹੜੇ ਕਾਰਪੋਰੇਟ ਹੀ ਬਣ ਗਏ ਪ੍ਰਵਾਸੀ, ਉਹ ਤਾਂ ਫਿਰ ਇਨਵੈਸਟ ਕਰਨ ਵਾਸਤੇ ਆਏ ਆ ਇੱਥੇ। ਹੁਣ ਜੇ ਤੁਸੀਂ ਕਹੋ ਵੀ ਕਿਸੇ ਬਿਹਾਰ ਦੇ ਮਿਸ਼ਰਾ ਜੀ ਨੇ ਇੱਥੇ ਕਲੋਨੀ ਕੱਟਤੀ, ਤੇ ਉਹ ਇਹ ਤਾਂ ਹੈ ਨਹੀਂ ਵੀ ਮਿਸ਼ਰਾ ਜੀ ਪਹਿਲਾਂ ਮੂੰਗਫਲੀਆਂ ਦੀ ਰੇਹੜੀ ਲਾਉਂਦੇ ਸੀਗੇ ਤੇ 2 ਸਾਲਾਂ 'ਚ ਉਹਨਾਂ ਨੇ ਕਲੋਨੀ ਕੱਟਤੀ ਹੋਣੀ ਹੈ। ਟਾਈਮ ਵੀ ਤਾਂ ਇੱਕ ਬਹੁਤ ਵੱਡਾ ਫੈਕਟਰ ਹੈ ਨਾ।
ਸੋ ਜਦੋਂ ਇੰਨੀ ਵੱਡੀ ਗਿਣਤੀ 'ਚ ਪ੍ਰਵਾਸ ਹੋਇਆ ਤਾਂ ਜਿਹੜੇ ਉਹ ਨੇ ਬਿਹਾਰੀ ਜਾਂ ਯੂਪੀ ਵਾਲੇ, ਉਹਨਾਂ 'ਚੋਂ ਵੀ ਕੁਝ ਬੰਦੇ ਰਾਈਜ਼ ਤਾਂ ਕਰਨਗੇ ਨਾ। ਸੋ ਜੇ ਤੁਸੀਂ ਇਹ ਕਹੋ ਵੀ ਉਹ ਕਿਉਂ ਰਾਈਜ਼ ਕਰ ਗਏ, ਕਿਉਂ ਦਾ ਸਵਾਲ ਨਹੀਂ ਹੁੰਦਾ। ਅਸੀਂ ਵੀ ਤਾਂ ਬਾਹਰ ਜਾ ਕੇ ਰਾਈਜ਼ ਕਰ ਰਹੇ ਹਾਂ। ਸੋ ਉਹਨਾਂ 'ਚੋਂ ਬਹੁਤ ਸਾਰੇ ਐਸੇ ਮਾਈਂਡਸ ਹੋਣਗੇ ਜਿਹੜੇ ਮਿਹਨਤ ਕਰਕੇ ਆਪਦਾ, ਲੁਧਿਆਣਾ ਤਾਂ ਭਰਿਆ ਪਿਆ। ਮੈਨੂੰ ਨਹੀਂ ਇੱਥੋਂ ਦਾ ਪਤਾ ਮੋਹਾਲੀ ਦੇ ਕੀ ਹਾਲਾਤ ਨੇ, ਲੁਧਿਆਣਾ ਤਾਂ ਭਰਿਆ ਪਿਆ। ਲੁਧਿਆਣੇ 'ਚ ਅੱਜ ਕਰੋੜਾਂਪਤੀ ਅਰਬਾਪਤੀ ਉਹ ਬਣ ਗਏ ਨੇ। ਸੋ ਇਹ ਵੀ ਗੱਲ ਹੈ ਕਿ ਜੇ ਅਸੀਂ ਇੱਥੋਂ ਮਿਹਨਤ ਅਸੀਂ ਵੀ ਕਰੀਏ ਤਾਂ ਇਹ ਮਿੱਟੀ ਅੱਜ ਵੀ ਸੋਨਾ ਇੱਥੇ ਉਪਜਦਾ ਸਾਨੂੰ ਇੱਥੇ, ਪਰ ਨਾਲ ਨਾਲ ਸਮੇਂ ਦਾ ਹਾਣੀ ਤਾਂ ਹੋਣਾ ਪਊਗਾ ਨਾ। ਅਸੀਂ ਕੰਧਾਂ 'ਚ ਟੱਕਰਾਂ ਥੋੜੀ, ਅਸੀਂ ਕੀ ਪੈਦਾ ਅਗਲੇ, ਜਿਹੜਾ ਹਿਊਮਨ ਵੀ ਤਾਂ ਰਿਸੋਰਸ ਹੈ ਨਾ। ਹਿਊਮਨ ਰਿਸੋਰਸ ਮੈਨੇਜਮੈਂਟ HRM ਕਿਉਂ ਹੁੰਦੀ ਹੈ? ਬੰਦਾ ਵੀ ਰਿਸੋਰਸ ਹੈ, ਜਿਵੇਂ ਪਾਣੀ ਰਿਸੋਰਸ ਹੈ, ਪੱਥਰ ਰਿਸੋਰਸ ਹੈ, ਮਿਨਰਲਸ ਪੈਦਾ ਕਰ ਰਹੀ ਹੈ ਧਰਤੀ। ਜਦੋਂ ਇਸ ਧਰਤੀ ਨੇ ਮਨੁੱਖ ਪੈਦਾ ਕੀਤਾ ਹੈ ਤਾਂ ਉਹਨੂੰ ਕਿਹੜੇ ਪਾਸੇ ਲਾਣਾ ਹੈ? ਤੁਸੀਂ ਉਹਨੂੰ ਹਰੀ ਕ੍ਰਾਂਤੀ ਵੱਲ ਲਾਇਆ ਤਾਂ ਉਹਨੇ ਤੁਹਾਨੂੰ ਤੁਹਾਡੇ ਦੇਸ਼ ਦਾ ਢਿੱਡ ਭਰਤਾ ਪੂਰਾ। ਅੱਜ ਅਨਐਮਪਲੋਇਮੈਂਟ ਹੋ ਗਈ because population ਵਧੀ, ਜ਼ਮੀਨਾਂ ਹੌਲੀ ਹੌਲੀ ਜਨਰੇਸ਼ਨ ਦੇ ਨਾਲ ਘਟਦੀਆਂ ਗਈਆਂ। ਪਹਿਲਾਂ ਜਿਹੜਾ ਬੰਦਾ 100 ਕਿੱਲੇ ਦੀ ਵਾਹੀ ਕਰਦਾ ਸੀ, ਖੇਤੀ ਕਰਦਾ ਸੀ, ਉਹ 50 25 ਹੁੰਦੀ ਹੁੰਦੀ ਅੱਜ 2-2 ਕਿੱਲਾ ਰਹਿ ਗਿਆ ਪਰਿਵਾਰ ਕੋਲੇ। ਉਸ 2 ਕਿੱਲੇ 'ਚ ਵਾਇਬਿਲਿਟੀ ਨਹੀਂ ਹੈ ਕਿ ਪਰਿਵਾਰ ਚੱਲ ਸਕੇ। ਜਦੋਂ ਖਰਚੇ ਵੀ ਵਧੇ ਨਾ, ਜਿਸ ਵੇਲੇ ਉਹ 100 ਕਿੱਲੇ ਦੀ ਖੇਤੀ 30 ਸਾਲ, 40 ਸਾਲ ਜਾਂ 50 ਸਾਲ ਪਹਿਲਾਂ ਕਰ ਰਹੇ ਸੀ, ਉਦੋਂ ਖਰਚਾ ਘੱਟ ਸੀਗਾ। ਅੱਜ ਸਮੇਂ ਦਾ ਹਾਣੀ ਹੋਣ ਲਈ ਤੁਹਾਨੂੰ ਤੁਹਾਡੀ ਲਗਜ਼ਰੀ ਵੀ ਵੱਧ ਗਈ, ਸੁਸਾਇਟੀ ਐਜ਼ ਅ ਹੋਲ ਵੀ ਤਾਂ ਲਗਜ਼ਰੀ ਵਧੀ ਹੈ ਕਿ ਨਹੀਂ ਵਧੀ?